ਨਮਸਕਾਰ ਦੋਸਤੋ, ਮੈਂ ਹਾਂ ਅਸ਼ੋਕ ਤੇ ਤੁਸੀਂ ਦੇਖ ਰਹੇ ਹੋ Pathankot Media। ਦੋਸਤੋ, ਇਸ ਵੇਲੇ ਦੀ ਇੱਕ ਹੋਰ ਵੱਡੀ ਖਬਰ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਫਿਰ ਸੇੰਚੁਰੀ ਤੋਂ। ਦੇਖ ਸਕਦੇ ਹੋ, ਸੇੰਚੁਰੀ ਦੀਆਂ ਤਸਵੀਰਾਂ ਦਿਖਾਵਾਂਗੇ। ਫੋਰੈਸਟ ਦੇ ਜਿਹੜੇ ਅਫਸਰ ਹੈਗੇ ਨੇ, ਡੀਐਫਓ, ਉਹਨਾਂ ਵੱਲੋਂ ਕਿਹਾ ਗਿਆ ਸੀਗਾ ਕਿ ਕਾਫੀ ਜਿਹੜਾ ਘੱਟ ਨੁਕਸਾਨ ਹੋਇਆ, ਪਰ ਇਸ ਵੇਲੇ ਅਸੀਂ ਉਸ ਸੇੰਚੁਰੀ ਤੋਂ ਕਾਫੀ ਦੂਰੀ ਤੇ ਖੜ੍ਹੇ ਹਾਂ। ਤਸਵੀਰਾਂ ਦੇਖ ਸਕਦੇ ਹੋ, ਬਿਲਕੁਲ ਬੁਰੀ ਤਰ੍ਹਾਂ ਜਲ ਕੇ ਜਿਹੜਾ ਇਹ ਜਿਹੜਾ ਸੀਗਾ ਫੋਰੈਸਟ ਦਾ ਅੰਦਰਲਾ ਸੇੰਚੁਰੀ ਦਾ ਹਿੱਸਾ ਸਵਾਹ ਹੋ ਚੁੱਕਿਆ। ਤਸਵੀਰਾਂ ਲਗਾਤਾਰ ਤੁਹਾਡੇ ਸਾਹਮਣੇ ਆ ਸਕਰੀਨ ਦੇ ਉੱਤੇ, ਦੇਖ ਸਕਦੇ ਹੋ, ਬਿਲਕੁਲ ਸੜ ਕੇ ਸਵਾਹ ਹੋ ਗਿਆ। ਇਸ ਸਾਈਡ ਤੇ ਥੋੜ੍ਹੀ ਦੂਰ ਤੇ ਕ੍ਰੈਸ਼ਰ ਪੈਂਦੇ ਨੇ, ਉਸ ਸਾਈਡ ਆਏ ਦੇ ਆਪਾਂ। ਤੇ ਜਿਹੜੇ ਫੋਰੈਸਟ ਅਫਸਰ ਸੀਗੇ, ਉਹਨਾਂ ਵੱਲੋਂ ਬਾਈਟ ਦੇ ਵਿੱਚ ਕਿਹਾ ਗਿਆ, ਬਿਆਨਾਂ ਦੇ ਵਿੱਚ ਕਿਹਾ ਗਿਆ ਕਿ ਬਹੁਤ ਹੀ ਘੱਟ ਨੁਕਸਾਨ ਜਿਹੜਾ ਹੋਇਆ, ਕਾਫੀ ਜਿਹੜਾ ਅੱਗ 'ਤੇ ਕਾਬੂ ਪਾ ਲਿਆ ਸੀਗਾ। ਲੇਕਿਨ ਇਹ ਦੇਰ ਰਾਤ ਤੋਂ ਬਾਅਦ, ਦੇਰ ਰਾਤ ਕਹਿੰਦੇ ਜਿਹੜੀ ਅੱਗ ਇੱਧਰਲੀ ਸਾਈਡ ਆਈ ਹੈ, ਹਜੇ ਵੀ ਅੱਗ ਵਿੱਚ ਮੱਚ ਰਹੀ ਹੈ। ਦੱਸ ਦਈਏ ਕਿ ਹੁਣ ਇੱਥੇ ਜਿਹੜੇ ਸਾਬਕਾ ਵਿਧਾਇਕ ਹੈਗੇ ਆ ਜੋਗਿੰਦਰਪਾਲ ਜੀ, ਉਹ ਵੀ ਇਸ ਸੇੰਚੁਰੀ ਦੇ ਵਿੱਚ ਜਿਹੜਾ ਇਸ ਦਾ ਕਹਿ ਸਕਦੇ ਹਾਂ ਜਾਇਜ਼ਾ ਲੈਣ ਆਏ ਸੀਗੇ, ਕਿਉਂਕਿ ਇਹ ਜਿਹੜਾ ਸੇੰਚੁਰੀ ਹੈਗਾ, ਇੱਥੇ ਜਿਹੜਾ ਉਦਘਾਟਨ ਸੀਗਾ ਉਸ ਸਮੇਂ ਦੇ ਜਿਹੜੇ ਫੋਰੈਸਟ ਮੰਤਰੀ ਸੀਗੇ ਕਾਂਗਰਸ ਸਰਕਾਰ ਦੇ, ਉਹਨਾਂ ਵੱਲੋਂ ਕੀਤਾ ਗਿਆ ਸੀਗਾ ਤੇ ਇੱਥੇ ਜਿਹੜਾ ਕਾਫੀ ਪੈਸਾ ਜਿਹੜਾ ਲਗਾਇਆ ਸੀਗਾ। ਉਹ ਸਾਬਕਾ ਵਿਧਾਇਕ ਜੋਗਿੰਦਰਪਾਲ ਜੀ ਵੀ ਦੱਸ ਰਹੇ ਨੇ ਵੀ ਉਹਨਾਂ ਵੱਲੋਂ ਕਾਫੀ ਪੈਸਾ ਖਰਚਿਆ ਸੀਗਾ, ਕਿਉਂਕਿ ਇੱਥੇ ਵਧੀਆ ਇੱਕ ਸੁੰਦਰਤਾ ਜਿਹੜੀ ਬਣਾਈ ਗਈ ਸੀਗੀ। ਤੇ ਹੁਣ ਉਹਨਾਂ ਨੇ ਕਿਤੇ ਨਾ ਕਿਤੇ ਜਿਹੜੇ ਆ ਸਵਾਲ ਵੀ ਚੱਕੇ ਨੇ ਕਿ ਜਿਹੜੀ ਨਵੀਂ ਸਰਕਾਰ ਆ, ਇਹਨਾਂ ਨੂੰ ਇਸ ਵੱਲ ਧਿਆਨ ਦੇਣਾ ਚਾਹੀਦਾ ਸੀ। ਹੋ ਸਕਦਾ ਕਿਤੇ ਨਾ ਕਿਤੇ ਸ਼ੱਕ ਜ਼ਾਹਿਰ ਕਰ ਰਹੇ ਨੇ ਵੀ ਕਿਤੇ ਮਿਲੀ ਭਗਤ ਨਾ ਹੋਏ, ਕਿਉਂਕਿ ਲਾਗੇ ਕ੍ਰੈਸ਼ਰ ਪੈਂਦੇ ਨੇ, ਕਹਿੰਦੇ ਹੋ ਸਕਦਾ ਉੱਧਰ ਮਾਈਨਿੰਗ ਹੁੰਦੀ ਹੋਏ, ਕਿਉਂਕਿ ਪਿੱਛੇ ਜਿਹੇ ਕ੍ਰੈਸ਼ਰਾਂ ਨੂੰ ਜਿਹੜੇ ਨੋਟਿਸ ਵੀ ਕੱਢੇ ਗਏ ਸੀਗੇ। ਹੋ ਸਕਦਾ ਜਿਹੜੇ ਮੁਲਾਜ਼ਮ ਹੋਣ, ਇਹਨਾਂ ਦੀ ਕੋਈ ਮਿਲੀ ਭਗਤ ਹੋਏ, ਹਜੇ ਕੀ ਕਹਿ ਨਹੀਂ ਸਕਦੇ ਕੀ ਹੈ, ਲੇਕਿਨ ਉਹਨਾਂ ਨੇ ਜਾਂਚ ਕਰਨ ਦੀ ਮੰਗ ਜ਼ਰੂਰ ਕੀਤੀ ਹੈ ਕਿ ਇਸ 'ਤੇ ਜਿਹੜੀ ਇਹ ਸਰਕਾਰ ਹੈ ਜਾਂਚ ਕਰੇ, ਜੇਕਰ ਦੋਸ਼ੀ ਹੈ ਤੇ ਉਹਨਾਂ 'ਤੇ ਜਿਹੜੀ ਕਾਰਵਾਈ ਕਰੇ। ਦੋਸਤੋ, ਗੱਲਬਾਤ ਸੁਣਾਵਾਂਗੇ ਉਹਨਾਂ ਨਾਲ ਕੀਤੀ ਹੋਈ, ਕੀ ਕਹਿਣਾ ਤੇ ਕੀ ਉਹਨਾਂ ਦੇ ਆਰੋਪ ਨੇ। ਤਦ ਤੱਕ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ Pathankot Media। ਸਰ, ਕੀ ਕਹਿਣਾ ਚਾਹੁੰਦੇ ਹੋ? ਆਪ ਤੁਸੀਂ ਆਏ ਹੋ ਅੱਜ ਸੇੰਚੁਰੀ ਦੇ ਵਿੱਚ, ਇੱਥੇ ਅੱਗ ਲੱਗੀ ਸੀਗੀ, ਦੇਖਿਆ ਤੁਸੀਂ ਨੁਕਸਾਨ ਕਾਫੀ ਹੋਇਆ।
ਦੇਖੋ, ਬੜੇ ਅਫਸੋਸ ਦੀ ਗੱਲ ਹੈ। ਇਹ ਇੱਕ ਇਹ ਨਹੀਂ ਹੈਗੀ ਵੀ ਕੋਈ ਨਵੀਂ ਵਰਲਡ ਸੇੰਚੁਰੀ ਬਣੀ ਹੈ। ਇਹ ਇੱਕ ਸਾਡੇ ਇਲਾਕੇ ਦੀ ਇਤਿਹਾਸਕ ਵਰਲਡ ਸੇੰਚੁਰੀ ਸੀ, ਜਿਹਦੇ ਵਿੱਚ ਹਰ ਤਰ੍ਹਾਂ ਦਾ ਜਾਨਵਰ ਸੀ। ਔਰ ਸਰਕਾਰਾਂ ਦੇ ਉੱਤੇ ਇਸ ਗੱਲ ਦਾ ਲਾਂਛਨ ਲੱਗਦਾ ਹੈ, ਖਾਸ ਤੌਰ ਦੇ ਉੱਤੇ ਪ੍ਰਸ਼ਾਸਨ 'ਤੇ ਲੱਗਦਾ ਹੈ, ਸਰਕਾਰ 'ਤੇ ਲੱਗਦਾ ਹੈ ਕਿ ਤੁਸੀਂ ਇਸ ਚੀਜ਼ ਦਾ ਖਿਆਲ ਕਿਉਂ ਨਹੀਂ ਕਰਦੇ? ਜਦੋਂ ਗਰਮੀ ਆਉਂਦੀ ਹੈ, ਅੱਗ ਲੱਗਣ ਦੇ ਬਹੁਤ ਜ਼ਿਆਦਾ ਸਕੋਪ ਹੁੰਦੇ ਆ।
ਤੇ ਜਿਹੜੇ ਪ੍ਰਸ਼ਾਸਨ ਦੇ ਜਿਹੜੇ ਮੁਲਾਜ਼ਮ, ਉਹਨਾਂ ਦਾ ਵੀ ਫਰਜ਼ ਬਣਦਾ ਹੈ ਕਿ ਧਿਆਨ ਰੱਖਣਾ ਚਾਹੀਦਾ। ਸਰਕਾਰ ਦਾ ਫਰਜ਼ ਬਣਦਾ ਹੈ ਕਿ ਤੁਸੀਂ ਇਸ ਤਰ੍ਹਾਂ ਦੇ ਸਿਸਟਮ ਬਣਾਓ ਜਿਹੜੇ ਜੰਗਲ ਨੂੰ ਬਚਾਇਆ ਜਾਏ। ਜਦੋਂ ਮੇਰੀ ਸਰਕਾਰ ਸੀ, ਮੈਨੂੰ ਜਿਹੜੀਆਂ ਇੱਥੇ ਕਮੀਆਂ ਲੱਗਦੀਆਂ ਸੀ, ਮੈਂ ਉਹ ਕਮੀਆਂ ਦੂਰ ਕਰਨ ਦੀ ਕੋਸ਼ਿਸ਼ ਕੀਤੀ ਸੀ। ਤੁਹਾਡੇ ਸਾਹਮਣੇ ਹੈ, ਦੇਖ ਲਓ, ਹੱਟਾਂ ਵੀ ਬਣੀਆਂ, ਫਿਰ ਆਲੇ ਦੁਆਲੇ ਕੰਡੇ ਵਾਲੀ ਤਾਰ। ਕਿਸਾਨਾਂ ਦਾ ਇੱਕ ਡਿਮਾਂਡ ਸੀ ਕਿ ਜਿਹੜੇ ਅੰਦਰ ਜਾਨਵਰ ਨੇ, ਇਹ ਸਾਡੀ ਫਸਲਾਂ ਦਾ ਨੁਕਸਾਨ ਕਰਦੇ ਆ, ਤੇ ਮੈਂ ਫਿਰ ਇਹਨਾਂ ਨੂੰ ਤਾਰ ਪ੍ਰੋਵਾਈਡ ਕਰਾ ਕੇ ਦਿੱਤੀ। ਮੇਰੇ ਕੋਲ ਮੰਤਰੀ ਜੰਗਲਾਤ ਮਹਿਕਮੇ ਦਾ ਧਰਮਸੋਤ ਆਇਆ, 2 ਕਰੋੜ ਰੁਪਏ ਮੈਂ ਦਿੱਤਾ ਉਹਨਾਂ ਨੂੰ। ਇਹ ਜਿੰਨੀਆਂ ਹੱਟਾਂ ਰਾਜਸਥਾਨ ਚੋਂ ਕਾਰੀਗਰ ਆਏ, ਇਹ ਸ਼ੈੱਡਾਂ ਬਣਾਈਆਂ। ਤੇ ਕੁਝ ਸਰਕਾਰਾਂ ਆਉਂਦੀਆਂ ਨੇ, ਜਾਂਦੀਆਂ ਨੇ। ਜਿਹੜੀ ਨਵੀਂ ਸਰਕਾਰ ਆਈ, ਉਹਦਾ ਕੋਈ ਫਰਜ਼ ਨਹੀਂ ਬਣਦਾ? ਫਿਰ ਬੜੇ ਅਫਸੋਸ ਨਾਲ ਗੱਲ ਕਹਿਣੀ ਪੈਂਦੀ ਹੈ, ਜਿਹੜਾ ਮੰਤਰੀ ਹੈ ਉਹ ਇਸੇ ਹਲਕੇ ਦਾ ਮੰਤਰੀ ਹੈ ਤੇ ਇਸੇ ਹਲਕੇ ਦੇ ਰਹਿਣ ਵਾਲਾ ਹੈ। ਅੱਜ ਤੱਕ ਕੋਈ ਇਹਦਾ ਬਿਆਨ ਨਹੀਂ ਆਇਆ, ਨਾ ਇੱਥੇ ਦੇਖਣ ਵਾਸਤੇ ਆਇਆ। ਮੈਨੂੰ ਤੇ ਇਉਂ ਲੱਗਦਾ ਹੈ ਵੀ ਇਹਦੇ ਵਿੱਚ ਕੋਈ ਸਾਜ਼ਿਸ਼ ਹੈ। ਮੈਂ ਤੁਹਾਡਾ ਇਸ ਮਾਧਿਅਮ ਰਾਹੀਂ ਕਹਿਣਾ ਚਾਹੁੰਦਾ, ਇਹਦੀ ਜਾਂਚ ਹੋਣੀ ਚਾਹੀਦੀ ਹੈ। ਮੈਨੂੰ ਲੱਗਦਾ ਵੀ ਇਹਦੇ ਅੰਦਰੋਂ ਨਾ ਬੂਟਿਆਂ ਦੀ ਕਟਾਈ ਹੋਈ ਹੈ ਜਾਂ ਅਗਲੇ ਪਾਸੇ ਮਾਈਨਿੰਗ ਹੋਈ ਹੈ। ਉਹ ਆਪਣਾ ਦੋਸ਼ ਛੁਪਾਉਣ ਲਈ ਇਹ ਮੈਨੂੰ ਲੱਗਦਾ ਵੀ ਹੋ ਸਕਦਾ ਜਿਹੜੇ ਮੁਲਾਜ਼ਮਾਂ ਨੇ ਆਪ ਹੀ ਅੱਗ ਲਾ ਕੇ, ਦੇਖੋ ਨਾ, 11 ਵਜੇ ਦੀ ਅੱਗ ਲੱਗੀ ਦੀ ਹੈ ਤੇ 3 ਵਜੇ ਫਾਇਰ ਬ੍ਰਿਗੇਡ ਦੀ ਗੱਡੀ ਆ ਰਹੀ ਹੈ। ਤੇ ਜੇ ਇਹਨਾਂ ਕੋਲ ਕੰਟਰੋਲ ਨਹੀਂ ਸੀ ਹੁੰਦੀ, ਲੋਕਲ ਮੰਤਰੀ ਸੀ, ਇਹ ਆਰਮੀ ਨੂੰ ਕਹਿ ਕੇ ਕੰਟਰੋਲ ਕਰ ਸਕਦੇ ਸੀ ਸਾਰਾ।
ਜਿਸ ਤਰ੍ਹਾਂ ਪਿਕਨਿਕ ਪੁਆਇੰਟ ਹੈਗਾ, ਲੱਗਦਾ ਨਹੀਂ ਇੱਥੇ ਗੱਡੀਆਂ ਆਲਰੇਡੀ ਹੋਣੀਆਂ ਚਾਹੀਦੀਆਂ ਅੱਗ ਬੁਝਾਉਣ ਵਾਲੀਆਂ ਇੱਕ ਦੋ?
ਦੇਖੋ, ਇਹ ਕੋਈ ਛੋਟੀ ਸੈਂਚੁਰੀ ਥੋੜ੍ਹੀ ਹੈ, 1800 ਏਕੜ ਦੇ ਵਿੱਚ ਇਹ ਵਰਲਡ ਸੈਂਚੁਰੀ ਹੈ। ਆਲਰੇਡੀ ਇੱਥੇ ਜੇ ਇਸੇ ਮਹਿਕਮੇ ਦਾ ਮੰਤਰੀ ਤੇ ਪਲੱਸ ਇਸੇ ਇਲਾਕੇ ਦਾ ਮੰਤਰੀ ਹੋਵੇ, ਜੰਗਲਾਤ ਮੰਤਰੀ, ਉਹਦਾ ਫਰਜ਼ ਬਣਦਾ ਵੀ ਇੱਥੇ ਇਸ ਤਰ੍ਹਾਂ ਦੇ ਸਿਸਟਮ, ਫਾਇਰ ਬ੍ਰਿਗੇਡ ਦੀਆਂ ਗੱਡੀਆਂ ਜਿਹੜੀਆਂ ਹੋਣੀ ਚਾਹੀਦੀਆਂ। ਇੱਥੇ ਜਿੱਦਾਂ ਦਾ ਜੰਗਲਾਤ ਲਈ ਸਿਸਟਮ ਹੈ, ਉਹ ਸਿਸਟਮ ਹੋਣਾ ਚਾਹੀਦਾ। ਮੈਂ ਤੇ ਪਿਕਨਿਕ ਪੁਆਇੰਟ ਬਣਾ ਦਿੱਤਾ ਸੀ ਔਰ ਕਾਫੀ ਲੋਕੀ ਇੱਥੇ ਦੇਖਣ ਵਾਸਤੇ ਆਉਂਦੇ ਰਹੇ ਆ ਤੇ ਰੌਣਕ ਵੀ ਬੜੀ ਸੀ। ਮੈਂ ਉੱਥੋਂ ਰੋਡ ਚੁੱਕ ਕੇ ਇੱਥੇ ਤੱਕ ਰੋਡ ਲੈ ਕੇ ਆਇਆ। ਤੇ ਮੈਨੂੰ ਲੱਗਦਾ ਸਰਕਾਰ ਕੁਛ ਬੰਦੇ ਵਿੱਚ ਮਿਲੇ ਹੋਏ ਨੇ, ਜਿਹਦੇ ਕਰਕੇ ਸਾਰਾ ਨੁਕਸਾਨ ਹੋਇਆ।
ਮੇਰਾ ਨਾਮ ਰਣਵੀਰ ਸਿੰਘ ਹੈ ਜੀ।
ਕਿਹੜਾ ਪਿੰਡ ਹੈਗਾ?
ਮੇਰਾ ਇਹ ਆਪਣਾ ਚੰਡੀਗੜ੍ਹ ਪਿੰਡ ਹੈ।
ਕਿਹੜੀ ਸਾਈਡ ਤੋਂ ਆ ਰਹੇ ਹੋ?
ਇਹ ਇੱਥੇ ਆਪਣੀ ਪੈਲੀ ਚੋਂ ਆਂਡੇ ਉੱਪਰ ਟਾਂਡੇ ਲਾਗੋਂ ਉੱਪਰੋਂ ਕ੍ਰੈਸ਼ਰ ਦੇ ਉੱਤੇ ਪਾਸੇ ਜਗ੍ਹਾ ਸਾਡੀ।
ਤੁਹਾਡੇ ਨਾਲ ਹੀ ਇਹ ਸੈਂਚੁਰੀ ਲੱਗਦੀ ਹੈ?
ਇਹ ਸੈਂਚੀ ਲੱਗੇ, ਮੈਂ ਉੱਧਰੋਂ ਆਇਆ ਕਰਦਾ ਭਾਜੀ ਵੀ ਜਿਹੜੇ ਵਿੱਚ ਬੂਟੇ ਦੇ ਵਿੱਚ ਧੋਖੇ ਕਰਦੇ ਨੇ ਜੀ। ਹੁਣ ਅਜੇ ਵੀ ਅੱਗ ਲੱਗੀ ਦੀ ਵਿੱਚ ਕਈਆਂ ਨੂੰ।
ਇਹ ਅੱਗ ਕਦੋਂ ਲੱਗੀ ਸੀਗੀ?
ਇਹ ਅੱਗ ਕੱਲ੍ਹ ਕੋਈ 1-1.5 ਵਜੇ ਨਾਲ ਲੱਗੀ ਹੈ।
ਪ੍ਰਸ਼ਾਸਨ ਨਾਲ ਜਦੋਂ ਆਪਾਂ ਗੱਲਬਾਤ ਕੀਤੀ ਤਾਂ ਕਹਿ ਰਹੇ ਕਿ ਕੰਟਰੋਲ ਕਰ ਲਈ ਦੀ ਅੱਗ।
ਕੰਟਰੋਲ ਦੇਖੋ ਜੀ, ਕੰਟਰੋਲ ਅੱਗ ਹੁੰਦੀ ਹੈ ਕਦੀ?
ਕੰਟਰੋਲ ਅੱਗ ਤੇ ਕਦੀ ਹੋਈ ਨਹੀਂ ਸਕਦੀ। ਇਹ ਬੇਸ਼ੱਕ ਹੁਣ ਉੱਪਰੋਂ ਉੱਪਰੋਂ ਜੋ ਮਰਜ਼ੀ ਕਹਿੰਦੇ ਰਹਿਣ।
ਜਿਸ ਤਰ੍ਹਾਂ ਇਸ ਵੇਲੇ ਵੀ ਅੱਗ ਦੇਖੀ ਹੈ, ਜੰਗਲ ਵਿੱਚ ਧੁਖ ਰਹੀ ਹੈ, ਮੌਸਮ ਖਰਾਬ ਹੋ ਰਿਹਾ, ਜੇ ਕਿਤੇ ਹਵਾ ਹੁਵਾ ਚੱਲਦੀ ਲੱਗਦਾ ਨਹੀਂ
ਹਵਾ ਚੱਲ, ਦੇਖੋ ਜੀ, ਹਵਾ ਚੱਲ ਗਈ ਤੇ ਫਿਰ ਤੇ ਹੋਰ ਕੰਮ ਖਰਾਬ ਹੋ ਜਾਣਾ। ਕੱਲ੍ਹ ਅਸੀਂ ਮੌਕੇ ਦੇ ਉੱਤੇ ਸੀ, ਬੜੇ ਗੁੱਜਰ ਸਮੁਦਾਇ ਬਥੇਰੇ ਸੀ, ਬਾਕੀ ਹੋਰ ਪਿੰਡ ਦੇ ਬੰਦੇ ਬਥੇਰੇ ਉੱਥੇ।
ਕਿੰਨਾ ਕੁ ਨੁਕਸਾਨ ਜਿਹੜਾ ਹੋਇਆ?
ਨੁਕਸਾਨ ਦੇਖੋ, ਨੁਕਸਾਨ ਵਾਲੀ ਗੱਲ ਕੋਈ ਭਰਵਾਈ ਥੋੜ੍ਹੀ ਹੁੰਦੀ ਹੈ। ਇਹ ਨੁਕਸਾਨ ਇਹ ਪੂਰੇ ਨਹੀਂ ਹੋ ਸਕਦੇ ਕਦੀ।
ਕੀ ਲੱਗਦਾ, ਇਹ 'ਚ ਕਿਸੇ ਦੀ ਨਲਾਇਕੀ ਲੱਗਦੀ ਹੈ ਜਾਂ ਕੀ?
ਨਲਾਇਕੀ ਦੇਖੋ, ਇਹ ਜਿਹੜੇ ਬੰਦੇ ਵਿੱਚ ਰਹਿੰਦੇ, ਉਹਨਾਂ ਨਲਾਇਕੀ ਤੇ ਹੁੰਦੀ ਹੈ ਨੇ, ਠੀਕ ਨਹੀਂ? ਹੁਣ ਉਹ ਤੇ ਰਾਤ ਦੀ ਅੱਗ ਤੇ ਹੈ ਹੀ ਨਹੀਂ ਲੱਗੀ ਦੀ, ਵੀ ਕਿਸੇ ਨੂੰ ਸੁੱਤੇ ਪਏ ਚ ਨਹੀਂ ਪਤਾ ਲੱਗਾ। ਇਹ ਤੇ ਦਿਨ ਦੀ ਅੱਗ, ਦਿਨ ਤੇ ਅੱਜ ਕੱਲ੍ਹ ਧੂੰਆਂ ਤੇ ਫਟ ਪਤਾ ਲੱਗ ਜਾਂਦਾ ਵੀ ਤੇ ਅੱਗ ਲੱਗੀ ਦੀ।
ਕਹਿੰਦੇ ਨੇ 12-1 ਵਜੇ ਅੱਗ ਲੱਗੀ ਸੀਗੀ ਕੱਲ੍ਹ।
ਹਾਂਜੀ।
ਜਿਹੜੀ ਗੱਡੀ ਸੀਗੀ ਅੱਗ ਬੁਝਾਊ, ਕੋਈ 3-4 ਵਜੇ ਨਾਲ ਆਈ।
4 ਕੁ ਵਜੇ ਉਹ ਵੀ ਇੱਕ ਗੱਡੀ ਆਈ ਹੈ। ਇੱਕ ਗੱਡੀ ਨੇ ਦੱਸੋ ਕੀ ਕਰਨਾ, ਇੱਕ ਗੱਡੀ ਨੇ ਪਾਣੀ ਭਰਨ ਜਾਣਾ, ਉਹਨੇ ਸੁੱਟ ਕੇ ਜਿੰਨੇ ਕੁ ਮੁੜ ਕੇ ਆਣਾ, ਹੋਰ ਫਿਰ ਅੱਗ ਸੁੱਕ ਜਾਣੀ, ਕੱਖ ਕੰਡਾ ਫਿਰ ਸੁੱਕ ਜਾਣਾ।
ਡੀਐਫਓ ਸਾਹਿਬ ਵੱਲੋਂ ਕਿਹਾ ਜਾਂਦਾ ਵੀ 100-150 ਕਿੱਲੋ ਜਿਹੜਾ ਆ ਏਕੜ ਜ਼ਮੀਨ ਸੜੀ ਹੈ।
ਮਹਾਰਾਜ, 100 ਏਕੜ ਥੋੜ੍ਹੀ ਹੈ, ਘੱਟੋ ਘੱਟ ਵੀ ਘੱਟੋ ਘੱਟ ਤੁਸੀਂ ਹਿਸਾਬ ਲਓ 700-800 ਏਕੜ ਖਤਮ ਹੋ ਗਈ।
ਇਹ ਟੋਟਲ ਕਿੰਨੀ ਏਕੜ ਜ਼ਮੀਨ 'ਚ ਇਹ?
ਇਹ ਘੱਟੋ ਘੱਟ ਇਹ 2700 ਏਕੜ ਜ਼ਮੀਨ 'ਚ ਜਗ੍ਹਾ 'ਚ ਇਹ ਹੈ।
ਤੇ ਕਿੰਨਾ ਕੁ ਸੜ ਕੇ ਸਵਾਹ ਹੋ ਗਿਆ?
ਇਹ ਅੱਜ ਯਾਨੀ ਕਿ ਅੱਧਾ ਕੁ ਯਾਨੀ ਕਿ ਖਤਮ ਹੋ ਗਿਆ। ਇੱਕ ਨਾਮ ਨਹਿਰ ਪੈਂਦੀ ਉੱਪਰ ਤੇ ਸਾਰਾ ਖਤਮ, ਕ੍ਰੈਸ਼ਰ ਤੱਕ ਖਤਮ ਹੋ ਗਿਆ ਸਾਰਾ ਹੀ।